ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਤੇ ਅੱਜ ਜਿਹੜੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਇੱਕ ਬਹੁਤ ਹੀ ਜ਼ਰੂਰੀ ਤੇ ਸੰਵੇਦਨਸ਼ੀਲ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ। ਵੀਡੀਓ ਨੂੰ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ, ਤੁਹਾਡਾ ਹੱਕ ਬਣਦਾ ਆਪਦਾ ਸ਼ੇਅਰ ਕਰਨ ਦਾ, ਕਿਉਂਕਿ ਵੀਡੀਓ ਆਪਾਂ ਇਦਾਂ ਦੀ ਬਣਾ ਰਹੇ ਹਾਂ ਜਿਸ ਦੇ ਨਾਲ ਕਿ ਤੁਹਾਡੇ ਬੱਚਿਆਂ ਦਾ ਫਿਊਚਰ ਸਿਕਿਉਰ ਹੋ ਸਕੇ। ਆਪਾਂ ਗੱਲ ਕਰਨੀ ਹੈ ਪੰਜਾਬ ਦੇ ਮੀਡੀਏ ਦੀ। ਪੰਜਾਬ ਦਾ ਜਿਹੜਾ ਮੀਡੀਆ ਇਹ ਕਿਹੜੀ ਸਾਈਡ ਨੂੰ ਜਾ ਰਿਹਾ, ਕਿੱਧਰ ਨੂੰ ਜਾ ਰਿਹਾ? ਆਪਾਂ ਥੋੜ੍ਹੇ ਦਿਨਾਂ ਤੋਂ ਦੇਖ ਰਹੇ ਹਾਂ ਗੈਂਗਸਟਰਾਂ ਦੀਆਂ ਵੀਡੀਓ ਇੰਟਰਵਿਊ ਕਰ ਰਹੇ ਆ ਪੱਤਰਕਾਰ, ਉਹਨਾਂ ਨੂੰ ਪੁੱਛ ਰਹੇ ਆ ਤੁਸੀਂ ਫਲਾਨਾ ਮਰਡਰ ਕਿਵੇਂ ਕੀਤਾ ਸੀ, ਧਿਉਂਕਾ ਮਰਡਰ ਕਿਵੇਂ ਕੀਤਾ ਸੀਗਾ। ਚਲੋ ਸਹੀ ਗੱਲ ਆ, ਉਹ ਗਲਤ ਰਾਹ ਨੂੰ ਛੱਡ ਕੇ ਆਪਦੀ ਮੇਨ ਸਟਰੀਮ ਦੇ ਵਿੱਚ ਵਾਪਸ ਆਏ ਆ, ਆਪਾਂ ਐਪਰੀਸ਼ੀਏਟ ਕਰਦੇ ਆ ਉਹਨਾਂ ਨੂੰ, ਬਹੁਤ ਵਧੀਆ ਕੰਮ ਕੀਤਾ ਕਿ ਉਹਨਾਂ ਨੇ ਆਪਦੀ ਸਜ਼ਾ ਪੂਰੀ ਕੀਤੀ ਹੈ। ਗਲਤ ਜਿਹੜੇ ਕਦਮਾਂ ਦੇ ਰਾਹਾਂ ਤੇ ਤੁਰੇ ਸੀ ਉਹ ਛੱਡ ਕੇ ਉਹ ਸਹੀ ਰਾਹਾਂ ਤੇ ਆਏ ਆ। ਪਰ ਉਹਨਾਂ ਦੀਆਂ ਇੰਟਰਵਿਊਆਂ ਕਰਨੀਆਂ ਕਿੰਨੀਆਂ ਕੁ ਜਾਇਜ਼ ਆ? ਜਦੋਂ ਆਪਾਂ ਇੱਕ ਗਰੁੱਪ ਦੀ ਇੰਟਰਵਿਊ ਕਰਦੇ ਆ, ਫਿਰ ਆਪਾਂ ਦੂਜੇ ਗਰੁੱਪ ਦੀ ਇੰਟਰਵਿਊ ਕਰਦੇ ਆ, ਉਸ ਦੇ ਵਿੱਚ ਇਹ ਖਤਰਾ ਪੈਦਾ ਹੁੰਦਾ ਉਹਨਾਂ ਦੀ ਫੇਰ ਤੋਂ ਗੈਂਗਵਾਰ ਹੋਣ ਦਾ, ਕਿਉਂਕਿ ਆਪਾਂ ਦੇਖੀ ਇਹ ਗੱਲ। ਪਹਿਲਾਂ ਗੁਰਪ੍ਰੀਤ ਸੇਖੋਂ ਵੀਰ ਦੀ ਇੰਟਰਵਿਊ ਹੋਈ ਆ, ਉਸ ਤੋਂ ਬਾਅਦ ਸੁੱਖਾ ਕਾਹਲੋਂ ਗਰੁੱਪ ਦੇ ਇੱਕ ਮੁੰਡੇ ਦੀ ਇੰਟਰਵਿਊ ਹੋਈ ਆ, ਜਿਹਦੇ ਵਿੱਚ ਉਹ ਸ਼ਰੇਆਮ ਕਹਿ ਰਿਹਾ ਕਿ ਹੋ ਸਕਦਾ ਅਸੀਂ ਬਦਲਾ ਲਈਏ। ਇਹਦਾ ਮਤਲਬ ਕੀ ਹੈ? ਪ੍ਰੋਵੋਕ ਕੀਤਾ ਜਾ ਰਿਹਾ ਹੈਗਾ, ਕਿਉਂਕਿ ਜੇ ਪਹਿਲਾਂ ਗੁਰਪ੍ਰੀਤ ਸੇਖੋਂ ਦੀ ਇੰਟਰਵਿਊ ਹੋਈ ਤਾਂ ਹੀ ਉਹਨਾਂ ਨੇ ਬਾਅਦ ਵਿੱਚ ਕਿਹਾ ਵੀ ਅਸੀਂ ਬਦਲਾ ਲਵਾਂਗੇ, ਕਿਉਂਕਿ ਪੱਤਰਕਾਰਾਂ ਨੇ ਸਵਾਲ ਹੀ ਗੁਰਪ੍ਰੀਤ ਸੇਖੋਂ ਨੂੰ ਇਦਾਂ ਦੇ ਕੀਤੇ ਸੀਗੇ ਵੀ ਸਾਨੂੰ ਦੱਸੋ ਸੁੱਖੇ ਨੂੰ ਕਿਵੇਂ ਮਾਰਿਆ, ਸਾਨੂੰ ਦੱਸੋ ਤੁਸੀਂ ਕਿਵੇਂ ਕੀਤਾ, ਕੀ ਪਲਾਨ ਸੀ, ਉਹ ਦੱਸਣਾ ਪਿਆ। ਚਲੋ ਹਾਲਾਂਕਿ ਉਹ ਆਪਣੀ ਸਜ਼ਾ ਕੱਟ ਚੁੱਕਿਆ ਬਾਈ, ਆਪਦਾ ਮੇਨ ਸਟਰੀਮ ਦੇ ਵਿੱਚ ਵਾਪਸ ਆ ਗਿਆ, ਬਹੁਤ ਵਧੀਆ ਲੋਕ ਭਲਾਈ ਦੇ ਕੰਮ ਕਰ ਰਿਹਾ, ਪਰ ਲੋਕ ਨਹੀਂ ਜਿਉਣ ਦਿੰਦੇ, ਮੀਡੀਆ ਨਹੀਂ ਜਿਉਣ ਦਿੰਦਾ। ਤੁਸੀਂ ਉਹਨਾਂ ਦੀਆਂ ਇੰਟਰਵਿਊਆਂ ਕਰੀ ਜਾਂਦੇ ਆ, ਬਾਅਦ ਵਿੱਚ ਨੁਕਸਾਨ ਕਿਹਦਾ ਹੋਣਾ ਇਹਦੇ ਵਿੱਚ? ਤੁਹਾਡਾ ਕੋਈ ਨੁਕਸਾਨ ਨਹੀਂ ਹੋਣਾ। ਤੁਸੀਂ ਆਪਦੇ ਥੋੜ੍ਹੇ ਜਿਹੇ ਵਿਊਆਂ ਦੀ ਖਾਤਰ, ਚੰਦ ਕੁ ਵਿਊਆਂ ਦੀ ਖਾਤਰ ਤੁਸੀਂ ਇੰਟਰਵਿਊਆਂ ਕਰੀ ਜਾਂਦੇ ਆ ਯਾਰ। ਪੈਣਾ ਪ੍ਰਭਾਵ ਤੁਹਾਡੇ ਤੇ ਨਹੀਂ ਪੈਣਾ, ਇਹਦਾ ਪ੍ਰਭਾਵ ਪੈਣਾ ਉਹਨਾਂ ਪਰਿਵਾਰਾਂ ਤੇ, ਉਹਨਾਂ ਜਿਹੜੇ ਮੁੰਡੇ ਆਪਦੀਆਂ ਮੇਨ ਸਟਰੀਮ ਦੇ ਵਿੱਚ ਵਾਪਸ ਆਏ ਆ ਉਹਨਾਂ ਤੇ ਪ੍ਰਭਾਵ ਪੈਣਾ ਇਸ ਚੀਜ਼ ਦਾ, ਕਿਉਂਕਿ ਕੱਲ੍ਹ ਨੂੰ ਕੋਈ ਗੈਂਗਵਾਰ ਹੁੰਦੀ ਹੈ, ਕੋਈ ਨੁਕਸਾਨ ਹੁੰਦਾ, ਉਹਨਾਂ ਦਾ ਨੁਕਸਾਨ ਹੋਊਗਾ, ਤੁਹਾਡਾ ਕੁਛ ਨਹੀਂ ਜਾਣਾ। ਤੁਸੀਂ ਤਾਂ ਕੱਲ੍ਹ ਨੂੰ ਫੇਰ ਚੱਕ ਚੱਕ ਕੇ ਖਬਰਾਂ ਲਾਉਣੀਆਂ, ਫਲਾਨੇ ਗੈਂਗਸਟਰ ਦਾ ਐਨਕਾਊਂਟਰ ਹੋ ਗਿਆ, ਫਲਾਨੇ ਗੈਂਗਸਟਰ ਦਾ ਮਾਰਿਆ ਗਿਆ, ਫਲਾਨੇ ਗੈਂਗਸਟਰ ਮਾਰ ਗਏ। ਵੀ ਇੱਥੋਂ ਤੱਕ ਕਿ ਇੱਕ ਪੱਤਰਕਾਰ ਨੂੰ ਵੇਖਿਆ, ਉਹਨੂੰ ਸਵਾਲ ਤੱਕ ਨਹੀਂ ਕਰਨੇ ਆ ਰਹੇ ਸੀਗੇ ਵੀ ਮੈਂ ਪੁੱਛ ਕੀ ਰਿਹਾ। ਕੁਲਪ੍ਰੀਤ ਨੀਟੇ ਦਿਓਲ ਦੀ ਇੰਟਰਵਿਊ ਹੋਈ ਆ, ਉਸ ਦੇ ਵਿੱਚ ਜਿਹੜਾ ਪੱਤਰਕਾਰ ਸੀਗਾ, ਉਹਦੇ ਵਿੱਚ ਥੱਲੇ ਤੁਸੀਂ ਕਮੈਂਟ ਪੜ੍ਹ ਲਿਓ, ਉਸ ਪੱਤਰਕਾਰ ਨੂੰ ਇਹ ਨਹੀਂ ਪਤਾ ਲੱਗ ਰਿਹਾ ਮੈਂ ਪੁੱਛਣਾ ਕੀ ਆ, ਵਾਰੀ-ਵਾਰੀ ਇੱਕ ਚੀਜ਼ ਹੀ ਰਿਪੀਟ ਕਰੀ ਜਾਂਦਾ, ਵਾਰੀ-ਵਾਰੀ ਇੱਕ ਚੀਜ਼ ਹੀ ਰਿਪੀਟ ਕਰੀ ਜਾਂਦਾ। ਇਹ ਬਹੁਤ ਗਲਤ ਹੋ ਰਿਹਾ। ਤੁਸੀਂ ਇੰਟਰਵਿਊਆਂ ਕਰਨੀਆਂ ਜਿਹੜੇ ਆਪਣੇ ਪੰਜਾਬ ਦੇ ਲਈ, ਆਪਣੇ ਦੇਸ਼ ਦੇ ਲਈ ਕੁਛ ਕਰਕੇ ਆਏ ਆ, ਗੋਲਡ ਮੈਡਲ ਜਿੱਤ ਕੇ ਆਏ ਆ, ਸਿਲਵਰ ਮੈਡਲ ਜਿੱਤ ਕੇ ਆਏ ਆ, ਉਹਨਾਂ ਨੂੰ ਅਣਦੇਖਾ ਕੀਤਾ ਜਾ ਰਿਹਾ। ਕੋਈ ਧੀਆਂ ਖੇਡਾਂ ਦੇ ਵਿੱਚ ਫਸਟ, ਸੈਕੰਡ, ਥਰਡ ਆਈਆਂ, ਉਹਨਾਂ ਨੇ ਕੋਈ ਅਚੀਵਮੈਂਟ ਕੀਤੀ, ਆਪਾਂ ਉਹਨਾਂ ਦੀ ਇੰਟਰਵਿਊ ਨਹੀਂ ਕਰਦੇ, ਆਪਾਂ ਉਹਨਾਂ ਨੂੰ ਅਣਦੇਖਾ ਕਰੀ ਜਾਂਦੇ ਆ। ਤੇ ਆਪਾਂ ਇੰਟਰਵਿਊਆਂ ਕਿਹਨਾਂ ਦੀਆਂ ਕਰ ਰਹੇ ਆ? ਜਾਂ ਆਪਾਂ ਇੰਟਰਵਿਊ ਕਰ ਰਹੇ ਆ, ਕੋਈ ਸਟੂਲਾ ਚੱਕ ਲਿਆਂਦਾ, ਕੋਈ ਗੇ ਚੱਕ ਲਿਆਂਦਾ, ਟਰਾਂਸਜੈਂਡਰ ਚੱਕ ਲਿਆਂਦਾ, ਉਹਨਾਂ ਦੀ ਕੀ ਦੇਣ ਆ? ਉਹਨਾਂ ਨੂੰ ਦੇਖ ਕੇ ਆਪਣੇ ਜਿਹੜੇ ਯੂਥ, ਆਪਣੇ ਨੌਜਵਾਨ ਆਪਣਾ ਕਿੱਧਰ ਨੂੰ ਜਾਊਗਾ, ਤੁਸੀਂ ਆਪ ਹੀ ਸੋਚ ਲਓ। ਉਹਨਾਂ ਨੂੰ ਦੇਖ ਕੇ ਯੂਥ ਵੀ ਉਸ ਪਾਸੇ ਨੂੰ ਹੀ ਜਾਊਗਾ, ਕਿਉਂਕਿ ਜੇ ਆਪਾਂ ਇਹਨਾਂ ਦੀਆਂ ਇੰਟਰਵਿਊਆਂ ਕਰਾਂਗੇ ਤਾਂ ਕੱਲ੍ਹ ਨੂੰ ਨੌਜਵਾਨ ਵੀ ਇਹ ਸੋਚਣਗੇ ਕਿ ਅਸੀਂ ਵੀ ਇਸੇ ਲਾਈਮਲਾਈਟ ਵਿੱਚ ਆਈਏ, ਸਾਡੀਆਂ ਵੀ ਇਹ ਇੰਟਰਵਿਊਆਂ ਹੋਣਗੀਆਂ, ਸਾਨੂੰ ਵੀ ਲੋਕ ਬਾਈ ਬਾਈ ਕਰਨਗੇ। ਹਾਲਾਂਕਿ ਗੁਰਪ੍ਰੀਤ ਸੇਖੋਂ ਬਾਈ ਨੇ ਦੱਸਿਆ ਕਿ ਇਹ ਰਾਹ ਬਹੁਤ ਗਲਤ ਆ, ਇਹ ਬਾਈ ਬਾਈ ਅਖਵਾਉਣ ਵਾਸਤੇ 22 ਸਾਲ ਲੱਗ ਗਏ ਆ। ਬਹੁਤ ਲੰਮਾ ਅਰਸਾ ਆਪਦੀ ਜ਼ਿੰਦਗੀ ਦਾ ਉਹ ਜੇਲ੍ਹ ਦੇ ਵਿੱਚ ਕੱਟ ਚੁੱਕੇ ਆ। ਸੋ ਸਾਡੀ ਅਪੀਲ ਹੈ ਪੰਜਾਬ ਦੇ ਮੀਡੀਏ ਨੂੰ, ਕੋਈ ਜੇ ਕਰਨੀਆਂ ਚੱਜ ਦੀਆਂ ਖਬਰਾਂ ਕਰੋ, ਚੱਜ ਦੀਆਂ ਇੰਟਰਵਿਊਆਂ ਕਰੋ, ਇੱਦਾਂ ਦੀਆਂ ਇੰਟਰਵਿਊਆਂ ਨਾ ਕਰੋ ਜਿਹਦੇ ਨਾਲ ਸਾਡੀ ਯੂਥ ਆ ਜਿਹੜੀ ਉਹ ਗਲਤ ਰਾਹ ਨੂੰ ਤੁਰੇ, ਕਿਸੇ ਗਲਤ ਰਾਹ ਵੱਲ ਕਦਮ ਚੱਕੇ। ਕਿਉਂਕਿ ਜੇ ਕੋਈ ਬੰਦਾ ਮੇਨ ਸਟਰੀਮ ਵਿੱਚ ਵਾਪਸ ਆਇਆ, ਪਹਿਲਾਂ ਲੱਖਾ ਸਿਧਾਣਾ ਮੇਨ ਸਟਰੀਮ ਵਿੱਚ ਵਾਪਸ ਆਇਆ ਸੀਗਾ, ਉਸ ਦੀਆਂ ਇੰਟਰਵਿਊਆਂ ਕੀਤੀਆਂ ਤੁਸੀਂ। ਹਾਂ, ਇੰਟਰਵਿਊਆਂ ਕਰੋ, ਹੋਰ ਪੱਖ ਤੇ ਕਰੋ, ਉਹ ਜਿਹੜੇ ਕੰਮ ਕਰ ਰਹੇ ਆ ਉਹ ਕਰੋ। ਤੁਸੀਂ ਇਹ ਕਿਉਂ ਪੁੱਛ ਰਹੇ ਆ ਤੁਸੀਂ ਨਾਭਾ ਜੇਲ੍ਹ ਬ੍ਰੇਕ ਕਿਵੇਂ ਕੀਤੀ, ਤੁਸੀਂ ਸੁੱਖੇ ਨੂੰ ਕਿਵੇਂ ਮਾਰਿਆ? ਇਹ ਪੁੱਛਣ ਦਾ ਮਤਲਬ ਹੀ ਨਹੀਂ ਬਣਦਾ। ਇਹ ਪੁੱਛਣ ਦਾ ਮਤਲਬ ਸਿੱਧਾ ਸਿੱਧਾ ਗੈਂਗਵਾਰ ਕਰਵਾਉਣਾ, ਕਿਉਂਕਿ ਜੇ ਆਪਾਂ ਉਹ ਸਵਾਲ ਪੁੱਛਾਂਗੇ, ਉਹਦੇ ਨਾਲ ਦੂਜੀ ਗੈਂਗ ਪ੍ਰਵੋਕ ਹੁੰਦੀ ਆ। ਤੁਸੀਂ ਇੰਟਰਵਿਊਆਂ ਕਰਨੀਆਂ ਜਿਹੜੇ ਉਹ ਸਮਾਜ ਸੇਵੀ ਦੇ ਕੰਮ ਕਰ ਰਹੇ ਆ, ਜਿਵੇਂ ਲੱਖੇ ਦੀਆਂ ਕਿਹੜਾ ਅੱਜ ਕੱਲ੍ਹ ਇੰਟਰਵਿਊਆਂ ਨਹੀਂ ਹੁੰਦੀਆਂ? ਲੱਖੇ ਤੋਂ ਕਿਸੇ ਨੇ ਪੁੱਛਿਆ ਅਜੇ ਤੱਕ ਵੀ ਤੁਸੀਂ ਫਲਾਨਾ ਕੰਮ ਕਿਵੇਂ ਕੀਤਾ ਸੀ, ਧਮਕਾ ਕੰਮ ਕਿਵੇਂ ਕੀਤਾ ਸੀ? ਜਿਹੜਾ ਕੰਮ ਕਰ ਰਿਹਾ ਉਸ ਹਿਸਾਬ ਦੇ ਉੱਤੇ ਉਹਨਾਂ ਦੀ ਇੰਟਰਵਿਊ ਕਰੋ, ਨਾ ਕਿ ਉਹਨਾਂ ਨੂੰ ਉਹ ਕੁਛ ਪੁੱਛੋ ਜੋ ਪਿੱਛੇ ਕਰ ਚੁੱਕੇ ਆ। ਉਹਨਾਂ ਦਾ ਪਾਸਟ ਆ, ਉਹ ਛੱਡਤਾ ਉਹਨਾਂ ਨੇ, ਉਹ ਮੇਨ ਸਟਰੀਮ ਵਿੱਚ ਵਾਪਸ ਆਏ ਆ, ਉਹਨਾਂ ਨੂੰ ਜਿਉਣ ਦਿਓ। ਸਾਡਾ ਮੀਡੀਆ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਖਬਰਾਂ ਕਰਨੀਆਂ ਤੁਸੀਂ ਕਿਸਾਨਾਂ ਦੀਆਂ ਕਰੋ। ਦਿਨ ਪਰ ਦਿਨ ਕਿਸਾਨਾਂ ਦੇ ਬੁਰੇ ਹਾਲ ਹੋਈ ਜਾਂਦੇ ਆ, ਦਿਨ ਪਰ ਦਿਨ ਜਿਹੜੀਆਂ ਸਰਕਾਰਾਂ ਨਵੇਂ ਤੋਂ ਨਵੇਂ ਕਾਨੂੰਨ ਲਿਆਈ ਜਾਂਦੇ ਆ, ਮਹਿੰਗਾਈ ਕਿੰਨੀ ਵਧੀ ਜਾਂਦੀ ਆ। ਇਸ ਪਾਸੇ ਨੂੰ ਤਾਂ ਆਪਾਂ ਝਾਕ ਹੀ ਨਹੀਂ ਰਹੇ। ਇਸ ਪਾਸੇ ਨੂੰ ਆਪਾਂ ਕਿਉਂ ਨਹੀਂ ਜਾ ਰਹੇ? ਕਿਉਂਕਿ ਆਪਾਂ ਨੂੰ ਲੋੜ ਆ ਵਿਊਆਂ ਦੀ, ਆਪਾਂ ਵਿਊ ਖੱਟੀ ਜਾਂਦੇ ਆ, ਵਿਊ ਆਈ ਜਾਂਦੇ ਆ। ਨੌਜਵਾਨਾਂ ਦੀਆਂ ਇੰਟਰਵਿਊਆਂ ਕਰੋ, ਜਿਹੜੇ ਨੌਜਵਾਨ ਮੇਨ ਸਟਰੀਮਾਂ ਵਿੱਚ ਆਏ ਆ, ਮੁੰਡੇ ਖੇਡਾਂ ਵੱਲ ਹੀ ਜਾ ਰਹੇ ਆ, ਖੇਡਾਂ ਵਿੱਚ ਫਸਟ ਸੈਕੰਡ ਪ੍ਰਾਈਜ਼ ਜਿੱਤ ਕੇ ਆਏ ਆ, ਉਹਨਾਂ ਨੂੰ ਐਪਰੀਸ਼ੀਏਟ ਕਰੋ ਤਾਂ ਕਿ ਯੂਥ ਆ ਜਿਹੜਾ ਉਹ ਖੇਡਾਂ ਵੱਲ ਜੁੜੇ, ਖੇਡਾਂ ਵੱਲ ਪ੍ਰੇਰਿਤ ਹੋਵੇ, ਗਰਾਊਂਡਾਂ ਵੱਲ ਹੀ ਜਾਓ। ਨਸ਼ਿਆਂ ਵੱਲ ਹੀ ਖਬਰਾਂ ਕਰੋ, ਥਾਂ ਥਾਂ ਤੇ ਨਸ਼ਾ, ਹੋਮ ਡਿਲੀਵਰੀਆਂ ਹੋਈ ਜਾਂਦੀਆਂ ਨਸ਼ੇ ਦੀਆਂ, ਉਧਰ ਕਿਉਂ ਨਹੀਂ ਕੋਈ ਝਾਕ ਰਿਹਾ? ਕਹਿ ਰਹੇ ਆ ਯੁੱਧ ਨਸ਼ਾ ਵਿਰੁੱਧ, ਕੀ ਕੀ ਯੁੱਧ ਨਸ਼ਾ ਵਿਰੁੱਧ ਆ? ਜਿਹੜਾ ਕੋਈ ਭੋਰਾ ਕੋਈ ਪੀਂਦਾ ਖਾਂਦਾ ਹੁੰਦਾ, ਉਹਨੂੰ ਫੜ ਕੇ ਉੱਤੇ ਪਰਚੇ ਦੇਈ ਜਾਂਦੇ ਆ। ਜਿਹੜੇ ਕੋਈ ਵੇਚ ਰਹੇ ਆ ਵੱਡੇ ਮਗਰਮੱਛ, ਉਹਨਾਂ ਨੂੰ ਤਾਂ ਫੜਿਆ ਨਹੀਂ ਅਜੇ ਤੱਕ। ਇਹਨਾਂ ਤੇ ਇਸ ਸਿਲਸਿਲੇ ਉੱਤੇ ਕਿਸੇ ਮੀਡੀਆ ਨੇ ਖਬਰ ਲਾਈ ਹੈ? ਕੋਈ ਗਿਣਵੇਂ ਚੁਣਵੇਂ, ਕੀ ਆਖਣਾ, ਇੱਕ ਅੱਧੀ ਖਬਰ ਆਈ ਹੋਵੇ, ਨਹੀਂ ਖਬਰ ਆਈ, ਕਿਉਂਕਿ ਇਸ ਪਾਸੇ ਨੂੰ ਆਪਾਂ ਜਾ ਹੀ ਨਹੀਂ ਰਹੇ, ਕਿਉਂਕਿ ਇਹ ਸਰਕਾਰ ਦਾ ਪੱਖ ਹੈ ਤੇ ਜੇ ਆਪਾਂ ਇਸ ਪੱਖ ਵਿੱਚ ਬੋਲਾਂਗੇ ਤਾਂ ਆਪਣੇ ਚੈਨਲ ਬੈਨ ਹੋਣਗੇ। ਇੱਕ ਦੋ ਚੈਨਲ ਆ, ਜਿਵੇਂ ਕਿ ਆਪਣਾ ਡਿਜੀਟਲ ਪੇਂਡੂ ਬਾਈ ਆ, ਬਹੁਤ ਵਧੀਆ ਪੋਡਕਾਸਟ ਕਰਦਾ, ਤਿੰਨ ਚੈਨਲ ਬਾਈ ਦੇ ਬੈਨ ਹੋ ਗਏ ਉਹਦੇ, ਤਿੰਨ ਚੈਨਲ, ਚੌਥਾ ਚੈਨਲ ਉਹਨੇ ਫੇਰ ਚਲਾਇਆ ਗਾ। ਜੇ ਕੋਈ ਚੰਗਾ ਬੋਲਦਾ ਗਾ, ਸਰਕਾਰ ਉਹਨਾਂ ਨਾਲ ਧੱਕਾ ਕਰਦੀ ਆ, ਉਹਨਾਂ ਦੇ ਹੱਕ ਦੇ ਵਿੱਚ ਬੋਲੋ। ਜੇ ਕੋਈ ਚੰਗਾ ਕਰਦਾ, ਉਹਦੇ ਨਾਲ ਧੱਕਾ ਸਰਕਾਰ ਕਰਦੀ ਆ, ਉਹਨਾਂ ਦੇ ਹੱਕ ਦੇ ਵਿੱਚ ਬੋਲੋ, ਹੱਕ ਦੇ ਵਿੱਚ ਖਬਰਾਂ ਲਾਓ। ਜੇ ਆਪਾਂ ਹੱਕ ਦੇ ਵਿੱਚ ਬੋਲਾਂਗੇ ਤਾਂ ਆਪਣਾ ਵੀ ਕੱਲ੍ਹ ਨੂੰ ਕੋਈ ਸਾਥ ਦੇਊਗਾ। ਸੋ ਇੰਨੀ ਕੁ ਮੇਰੀ ਗੱਲਬਾਤ ਸੀਗੀ। ਆਪਣੇ ਯੂਥ ਨੂੰ, ਆਪਣੇ ਨੌਜਵਾਨਾਂ ਨੂੰ, ਆਪਣੇ ਬੱਚਿਆਂ ਨੂੰ, ਮਾਪਿਆਂ ਨੂੰ ਸਾਡੀ ਬੇਨਤੀ ਹੈ, ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ, ਉਹਨਾਂ ਤੇ ਗੌਰ ਕਰੋ, ਉਹਨਾਂ ਦੇ ਫੋਨ ਵਾਰ-ਵਾਰ ਚੈੱਕ ਕਰੋ, ਕੀ ਵੇਖ ਰਹੇ ਆ, ਕੀ ਕਰ ਰਹੇ ਆ, ਉਹਨਾਂ ਦਾ ਪਿੱਛਾ ਕਰੋ, ਸਕੂਲ ਵਿੱਚ ਜਾਓ, ਕੀ ਕਰਦੇ ਆ ਕੀ ਨਹੀਂ। ਆਪਣੇ ਜਵਾਕਾਂ ਦਾ ਖਿਆਲ ਰੱਖੋ, ਚੰਗੇ ਪਾਸੇ ਜਵਾਕਾਂ ਨੂੰ ਲਾਓ, ਖੇਡਾਂ ਵੱਲੀ ਉਹਨਾਂ ਨੂੰ ਐਪਰੀਸ਼ੀਏਟ ਕਰੋ। ਸੋ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।